ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਮੇਰੇ ਯੂਟਿਊਬ ਵਾਲਿਆਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦਾ ਨਵਾਂ ਦਿਨ ਤੇ ਨਵਾਂ ਬਲੌਗ। ਅੱਜ ਆਪਾਂ ਜਾ ਰਹੇ ਹਾਂ ਕਾਸਲ, ਇੱਕ ਦੋ ਦਿਨ ਦਾ ਟੂਰ ਹੈ ਆਪਣਾ। ਆਪਾਂ ਉੱਥੇ ਰਹਿਣਾ, ਉੱਥੇ ਜੋ ਜੋ ਚੀਜ਼ਾਂ ਤੁਹਾਨੂੰ ਦੇਖਣ ਵਾਲੀਆਂ ਨੇ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ ਤੇ ਆਪ ਵੀ ਦੇਖਾਂਗੇ ਤੇ ਘੁੰਮਾਂ ਫਿਰਾਂਗੇ। ਚਲੋ ਆਜੋ ਫਿਰ ਨਿਕਲਦੇ ਹਾਂ। ਤੇ ਪਹਿਲਾਂ ਤੇ ਆਪਾਂ ਫਿਰ ਵੇਖਦੇ ਹਾਂ ਵੀ ਆਪਣੀ ਜਿਹੜੀ ਰਾਣੀ ਹੈ ਇਹਦੇ ਕਿੰਨੇ ਕਿਲੋਮੀਟਰ ਚੱਲ ਚੁੱਕੀ ਹੈ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਫਿਰ ਜਦੋਂ ਕੱਲ੍ਹ ਨੂੰ ਜਾਂ ਪਰਸੋਂ ਨੂੰ, ਜਿੱਦਣ ਦੋਵਾਂ ਤਿੰਨਾਂ ਦਿਨਾਂ 'ਚ ਵਾਪਸ ਆਉਣਾ, ਤੇ ਫਿਰ ਆਪਾਂ ਵੀ ਦੱਸਾਂਗੇ ਵੀ ਕਿੰਨੇ ਕਿਲੋਮੀਟਰ ਸਾਈਕਲ ਚਲਾਈ ਹੈ ਤੇ ਕਿੰਨਾ ਸ਼ਹਿਰ ਘੁੰਮਿਆ ਸੀ। ਪਰ ਕਾਸਲ ਸ਼ਹਿਰ ਦੀ ਸਭ ਤੋਂ ਵੱਡੀ ਗੱਲ ਇਹ ਵੀ ਜਰਮਨ ਦੇ ਵਿੱਚ ਸਭ ਤੋਂ ਜ਼ਿਆਦਾ ਇੱਥੇ ਹੀ ਦਰਖਤ ਨੇ ਕਾਸਲ ਦੇ ਵਿੱਚ, ਸਾਰਿਆਂ ਤੋਂ ਜ਼ਿਆਦਾ, ਸਾਰਿਆਂ ਸ਼ਹਿਰਾਂ ਨਾਲੋਂ ਜ਼ਿਆਦਾ ਹਰਿਆ ਭਰਿਆ ਸ਼ਹਿਰ ਹੈ ਤੇ ਸੋਹਣਾ ਸ਼ਹਿਰ ਹੈ, ਵਾਤਾਵਰਨ ਵੀ ਸਾਫ਼ ਹੈ, ਸੋਹਣਾ ਹੈ। ਉੱਦਾਂ ਤਾਂ ਜਰਮਨ ਸਾਰਾ ਹੀ ਸੋਹਣਾ ਹੈ, ਪਰ ਜਿਹੜਾ ਕਾਸਲ ਹੈ ਉਹ ਜ਼ਿਆਦਾ ਮਸ਼ਹੂਰ ਹੈ ਵੀ ਸਭ ਸਾਰਿਆਂ ਸ਼ਹਿਰਾਂ ਤੋਂ ਜ਼ਿਆਦਾ ਇੱਥੇ ਹੀ ਦਰਖਤ ਨੇ ਜ਼ਿਆਦਾ। ਇਹ ਜੀ ਆਪਾਂ ਬੱਤੀ ਸੌ ਪੰਤਾਲੀ ਕਿਲੋਮੀਟਰ ਚਲਾਤੀ, ਤਿੰਨ ਹਜ਼ਾਰ ਦੋ ਸੌ ਪੱਚੀ ਪੰਤਾਲੀ ਕਿਲੋਮੀਟਰ ਚਲਾਤੀ ਹੈ। ਤੇ ਅੱਗੇ ਦੇਖੋ ਹੁਣ ਆਪਾਂ ਪਰਸੋਂ ਨੂੰ, ਕੱਲ੍ਹ ਨੂੰ ਜਾਂ ਜਦ- ਜਦੋਂ ਮੁੜਨਾ ਆਪਾਂ ਕਿੰਨੇ ਕਿਲੋਮੀਟਰ ਪੂਰੇ ਤੈਅ ਕਰਦੇ ਹਾਂ ਅੱਜ, ਵੀ ਕਿੰਨਾ ਕੁ ਸ਼ਹਿਰ ਘੁੰਮਣੇ ਆ। ਤੇ ਚਲੋ ਆ ਜਾਓ ਫਿਰ ਨਿਕਲਦੇ ਹਾਂ। ਆਹ ਦੇਖੋ ਰਸਤੇ ਦੇ ਵਿੱਚ ਜਦੋਂ ਆਪਾਂ ਬਾਦਵਰਨ ਤੋਂ ਕਾਸਲ ਨੂੰ ਜਾਈਦਾ ਤੇ ਰਸਤੇ ਦੇ ਵਿੱਚ ਇੱਕ ਛੋਟੀ ਜਿਹੀ ਪਾਰਕ ਆਉਂਦੀ ਹੈ, ਜਿੰਨਾ 'ਚ ਛੋਟਾ ਜਿਹਾ ਸਵਿਮਿੰਗ ਬਾਥ ਬਣਾਇਆ ਹੈ, ਆਸੇ ਪਾਸੇ ਬੈਠਣ ਦੀ ਜਗ੍ਹਾ ਹੈ। ਤੇ ਲੋਕੀ ਆਉਣ, ਜਿਹੜੇ ਬੰਦੇ ਸਾਈਕਲਾਂ 'ਤੇ ਆਉਂਦੇ ਨੇ ਉਹ ਆਪਣਾ ਇੰਜੋਏ ਕਰਨ। ਉਹਦੇ ਤੋਂ ਬਾਅਦ ਫਿਰ ਇਹ ਕੁਰਸੀਆਂ ਵੀ ਲਾਈਆਂ ਨੇ, ਸਟੂਲ, ਟੇਬਲ, ਤੇ ਇੱਕ ਛੋਟੀ ਜਿਹੀ ਹੱਟ ਵੀ ਬਣਾਈ ਹੈ ਵੀ ਜੇ ਬੱਦਲ ਪੈਂਦਾ ਤਾਂ ਤੁਸੀਂ ਅੰਦਰ ਵੀ ਵੜ ਸਕਦੇ ਹੋ। ਦੇਖੋ ਕਿੱਡਾ ਸੋਹਣਾ ਜਗ੍ਹਾ ਬਣਾਈ ਹੈ, ਸਾਰੇ ਪਾਸੇ ਦੇਖੋ ਹਰਿਆਲੀ ਹਰਿਆਲੀ। ਜਿੱਧਰ ਨੂੰ ਵੀ ਆਪਾਂ ਵੇਖਦੇ ਹਾਂ, ਜੇ ਇੱਧਰਲੇ ਪਾਸੇ ਦੂਜੇ ਪਾਸੇ ਵੇਖੀਏ ਪਹਾੜ ਤੇ ਪਹਾੜਾਂ ਦੇ ਉੱਤੇ ਹਰਿਆਲੀ, ਦੇਖੋ ਕਿੱਡਾ ਸੋਹਣਾ ਲੱਗਣ ਡਿਆ। ਵੀ ਐਂ ਲੱਗਦਾ ਵੀ ਜਿਵੇਂ ਨਾ ਅਸਮਾਨ ਜਿਹੜਾ ਰੱਬ ਏ ਉਹ ਦਰਖਤਾਂ ਦੇ ਨਾਲ ਹੀ ਪਿਛਲੇ ਪਾਸੇ ਲੱਗ ਗਿਆ ਹੈ। ਸਾਰੇ ਪਾਸੇ ਹਰਿਆਲੀ ਹਰਿਆਲੀ। ਪਰ ਇਹਨਾਂ ਦਿਨਾਂ 'ਚ ਗਰਮੀ ਬਹੁਤ ਹੈ। ਅੱਜ ਤੀਹ ਗਰਾਡ ਹੈ ਇੱਥੇ। ਇੱਥੇ ਜਿਹੜੀ ਤੀਹ ਗਰਾਡ ਗਰਮੀ ਬਹੁਤ ਜ਼ਿਆਦਾ ਗਿਣੀ ਜਾਂਦੀ ਹੈ। ਆਹ ਦੇਖੋ ਆਹ ਕੁੱਤਾ, ਤੇ ਲੋਕਾਂ ਦੇ ਚਾਅ ਵੇਖੋ, ਆਪਣੇ ਕੁੱਤੇ ਨੂੰ ਵੀ ਨਾਲ ਲੈ ਕੇ ਸਾਈਕਲ 'ਤੇ ਘੁਮਾਉਂਦੇ ਪਏ ਨੇ। ਤੇ ਆਹ ਦੇਖੋ ਹੁਣੇ ਹੀ ਮੈਂ ਅਜੇ ਗੱਲ ਕੀਤੀ ਸੀ ਤੇ ਆਹ ਸਾਡਾ ਸਾਈਕਲਾਂ ਵਾਲਿਆਂ ਵਾਸਤੇ ਬਣਾਇਆ ਹੈ, ਤੇ ਆਉਂਦੇ ਗਰਮੀ ਲੱਗੇ ਤੇ ਤੁਸੀਂ ਇੱਥੇ ਵੜ ਸਕਦੇ ਹੋ ਵਿੱਚ, ਨਹਾ ਧੋ ਸਕਦੇ ਹੋ, ਪੈਰ ਧੋ ਸਕਦੇ ਹੋ ਜਾਂ ਵਿੱਚ ਵੜ ਕੇ ਬਹਿ ਸਕਦੇ ਹੋ ਤੁਸੀਂ।
ਤੇ ਅੱਜ ਇੱਥੇ ਪਹਿਲੇ ਦਿਨ ਇੱਥੇ ਹੇਰਕੁਲਸ ਇੱਥੇ ਵੇ ਤੇ ਇੱਥੇ ਪਾਣੀ ਛੱਡਦੇ ਨੇ, ਵੱਖੋ ਵੱਖ ਰੰਗਾਂ ਦਾ ਪਾਣੀ ਆਉਂਦਾ ਇਹਨਾਂ ਪੌੜੀਆਂ ਦੇ ਉੱਤੋਂ ਦੀ। ਤੇ ਅੱਜ ਤੋਂ ਦੋ ਕੁ ਸਾਲ ਪਹਿਲਾਂ ਸੀ, ਉਦੋਂ ਸਾਲ ਡੇਢ ਸਾਲ ਪਹਿਲਾਂ ਦੀ ਗੱਲ, ਉਦੋਂ ਵੀ ਅਸੀਂ ਆਏ ਸੀ, ਉਦੋਂ ਵੀ ਇੱਥੇ ਕੰਮ ਚੱਲਦਾ ਸੀ, ਅੰਦਰ ਵੜਨ ਨਹੀਂ ਦਿੰਦੇ, ਤੇ ਅਜੇ ਵੀ ਤਾਂ ਕੰਮ ਚੱਲਦਾ ਪਿਆ। ਇਹ ਲੱਗਦਾ ਮੈਨੂੰ ਵੀ ਸਾਰੀ ਜ਼ਿੰਦਗੀ ਕੰਮ ਚੱਲਦਾ ਹੀ ਰਹਿੰਦਾ ਇੱਥੇ, ਕੰਮ ਮੁੱਕਦਾ ਨਹੀਂ ਹੈਗਾ। ਹੈਗਾ ਤਾਂ ਨਿੱਕਾ ਜਿਹਾ ਹੀ ਕਿਲ੍ਹਾ ਹੈ, ਛੋਟਾ ਜਿਹਾ। ਤੇ ਆਹ ਇਹਨਾਂ ਨੇ ਥੱਲੇ ਇਹਨਾਂ ਦਾ ਜੋ ਵੀ ਇਹਨਾਂ ਦਾ ਰਾਜਾ ਹੈ ਉਹ ਬੈਠਾ ਇੱਥੇ ਲਾਸਟ 'ਤੇ, ਇਹਦੇ ਉੱਤੇ ਪਾਣੀ ਆਉਂਦਾ ਸਾਰਾ, ਇੱਥੇ ਆ ਕੇ ਖਤਮ ਹੁੰਦਾ। ਇਹ ਦੇਖੋ ਕਾਫੀ ਲੋਕੀ ਆਏ ਨੇ, ਜਿੱਥੇ ਜਿੱਥੇ ਜਗ੍ਹਾ ਮਿਲਦੀ ਲੋਕੀ ਬੈਠੇ ਨੇ ਛਾਵੇਂ, ਕੋਈ ਧੁੱਪੇ ਬੈਠਣ ਦਾ ਸ਼ੌਕੀਨ ਹੈ। ਤੋ ਆਪਾਂ ਅੱਜ ਸਾਈਕਲ 'ਤੇ ਆਏ ਹਾਂ ਤੇ ਸਾਈਕਲ ਆਪਣੀ ਉਹ ਖੜ੍ਹੀ ਉੱਥੇ। ਹਰ ਇੱਕ ਬੰਦਾ ਫੋਟੋ 'ਤੇ ਜ਼ੋਰ ਚੱਲਣ ਡਿਆ ਹਰ ਇੱਕ ਬੰਦੇ ਦਾ, ਕੋਈ ਵੀ ਐਸਾ ਨਹੀਂ ਹੈਗਾ ਜਿਹੜਾ ਨਹੀਂ ਫੋਟੋ ਖਿੱਚਦਾ ਪਿਆ, ਸੈਲਫੀਆਂ ਨਹੀਂ ਲੈਂਦੇ ਪਏ ਹਰ ਬੰਦਾ। ਇਹ ਜਗ੍ਹਾ ਹੀ ਇੱਦਾਂ ਦੀ ਇੱਥੇ, ਇਹ ਬਹੁਤ ਸੋਹਣੀ ਜਗ੍ਹਾ ਹੈ, ਆਸੇ ਪਾਸੇ ਹਰਿਆਲੀ ਪੂਰੀ, ਦਰਖਤ। ਦੇਖੋ ਜਿੱਧਰ ਵੀ ਵੇਖੋਗੇ ਤੁਸੀਂ ਉੱਧਰ ਕੋਈ ਵੀ ਬੰਦਾ ਹੈ ਉਹ ਵਿਹਲਾ ਨਹੀਂ ਖਲੋਤਾ, ਬਸ ਫੋਟੋ ਸੈਸ਼ਨ ਚੱਲ ਰਿਹਾ ਪੂਰਾ ਟਿਕਾ ਕੇ। ਤੇ ਇੱਧਰ ਆਸੇ ਪਾਸੇ ਸਾਈਡਾਂ 'ਤੇ ਵੀ ਪੂਰੀ ਜਗ੍ਹਾ ਹੈ, ਜਿਵੇਂ ਤੁਸੀਂ ਵੇਖਣ ਦੇ ਸਾਹਮਣੇ ਰਸਤਾ ਜਾਣ ਡਿਆ, ਇੱਦਾਂ ਕਈ ਰਸਤੇ ਨੇ ਇੱਥੇ ਲਾਗੇ ਲਾਗੇ ਜਿਹੜੇ ਲੋਕ ਇਹਨਾਂ ਪਾਰਕਾਂ 'ਚ ਵੀ ਘੁੰਮਦੇ ਨੇ ਥੱਲੇ। ਪਹਾੜੀ ਏਰੀਆ ਥੋੜ੍ਹਾ ਜਿਹਾ ਤੇ ਸੋਹਣਾ ਹੈ, ਹਰ ਇੱਕ ਬੰਦੇ ਦਾ ਆਪਣਾ ਆਪਣਾ ਵੱਖੋ ਵੱਖ ਹੁੰਦਾ ਹੈ ਕਿ ਕਿਸ ਤਰੀਕੇ ਨਾਲ ਘੁੰਮਣਾ ਫਿਰਨਾ ਜਾਂ ਕਿਸ ਤਰ੍ਹਾਂ ਨਾਲ ਆਪਣੀ ਵੇਖਣਾ, ਆਉਣਾ ਜਾਣਾ ਕਿਤੇ ਵੀ ਕੋਈ ਵੀ ਹੈ। ਵਿੱਚ ਬੀਰਾਂ ਬੂਰਾਂ ਵੀ ਮਿਲਦੀਆਂ ਨੇ ਇੱਥੇ, ਸਾਰਾ ਕੁਝ ਬਾਹਰ ਬੀਅਰ ਬਾਰ ਵੀ ਹੈਗੀ ਆ ਇੱਥੇ ਸਾਹਮਣੇ। ਅੱਜ ਇੱਧਰ ਲੋਕੀ ਜਾਣ ਡਏ ਨੇ, ਕੌਫੀ ਪਾਣੀ ਤੁਸੀਂ ਪੀ ਸਕਦੇ ਹੋ, ਰੋਟੀ ਪਾਣੀ ਵੀ ਲੈ ਸਕਦੇ ਹੋ ਤੁਸੀਂ, ਸਾਰਾ ਕੁਝ ਖਾ ਸਕਦੇ ਹੋ। ਤੇ ਦੁਨੀਆ ਪੂਰੀ ਤਿਆਰੀ 'ਚ ਬਸ ਵੇਟ ਕਰਦੀ ਪਈ ਹੁਣ ਕਿ ਕਿਹੜੇ ਵੇਲੇ ਪਾਣੀ ਛੱਡਣ ਤੇ ਵੇਖੀਏ। ਲਓ ਜੀ, ਲੋਕੀ ਪੂਰੀਆਂ ਤਿਆਰੀਆਂ 'ਚ ਲੱਗੀਆਂ ਨੇ ਜਾਂ ਵੀ ਪੂਰਾ ਫੋਟੋ ਸੈਸ਼ਨ ਟਿਕਾ ਕੇ ਕਰਨਾ। ਆਪਾਂ ਵੀ ਪਹੁੰਚ ਗਏ ਹੁਣ ਟਿਕਾਣੇ। ਦੇਖੋ, ਆਹ ਦੇਖਦੇ ਦੇਖਦੇ ਸਾਰਾ ਹੀ ਭਰ ਗਿਆ ਹੈ।
ਇਹ ਜੋ ਪਾਣੀ ਜੋ ਹਫ਼ਤੇ 'ਚ ਦੋ ਵਾਰ ਛੱਡਦੇ ਨੇ, ਤੇ ਇਸੇ ਪਾਣੀ ਨੂੰ ਦੇਖਣ ਵਾਸਤੇ ਤਾਂ ਤਮਾਮ ਜਨਤਾ ਸਾਰੀ ਆਈ ਇੱਥੇ। ਅੱਧੇ ਵਿੱਚ ਵਾਪਸ ਹੋ ਗਏ ਨੇ ਫੋਟੋ ਸੈਸ਼ਨ ਕਰਕੇ, ਅੱਧੇ ਕੁ ਰਹਿ ਗਏ। ਉਹਨਾਂ ਨੂੰ ਸਹਿਜ ਸਹਿਜ ਦੁਨੀਆ ਵਾਪਸ ਜਾਂਦੀ ਪਈ ਹੈ, ਕੋਈ ਆਉਂਦਾ ਪਿਆ, ਕੋਈ ਜਾਂਦਾ ਪਿਆ। ਆਹ ਦੇਖੋ, ਬਸ ਇਹ ਹੀ ਬਸ ਆ, ਇੱਥੇ ਪੌੜੀਆਂ ਤੋਂ ਡਿੱਗਦਾ ਤੇ ਸੋਹਣਾ ਵੀ ਲੱਗਦਾ ਵੇਖਣ ਨੂੰ। ਮਤਲਬ ਉਸ ਹਿਸਾਬ ਨਾਲ ਇਹਨਾਂ ਨੇ ਪੌੜੀਆਂ ਬਣਾਈਆਂ ਨੇ ਤੇ ਪਾਣੀ ਤੇ ਐਂ ਹੀ ਲੱਗਦਾ ਪਿਆ। ਆਹ ਦੇਖੋ, ਨਿੱਕੀਆਂ ਪੌੜੀਆਂ ਦੇ ਉੱਤੇ ਐਂ ਜਿਵੇਂ ਕੋਈ ਕੱਪੜਾ ਡਿੱਗਦਾ ਹੁੰਦਾ ਥੱਲੇ। ਤੇ ਆਪਾਂ ਉੱਪਰ ਵੀ ਜਾ ਕੇ ਚੰਗੀ ਤਰ੍ਹਾਂ ਦੇਖਦੇ ਹਾਂ ਇਹਨੂੰ ਫੇਰ ਦੁਬਾਰਾ। ਇਹ ਵੀ ਇੱਕ ਝਰਨਾ ਬਣਾਇਆ ਬਿਲਕੁਲ ਇਹਦੇ ਲਾਗੇ ਹੀ, ਹਰਕੁਲਸ ਦੇ ਲਾਗੇ ਹੀ ਇਹਦੇ, ਜਿੱਥੇ ਪਾਣੀ ਛੱਡਦੇ ਨੇ, ਪਰ ਇਹ ਇੱਕੋ ਟਾਈਮ 'ਤੇ ਛੱਡਦੇ ਨੇ ਇਕੱਠਾ ਹੀ। ਤੇ ਮੇਰੇ ਇੱਥੇ ਪਹੁੰਚਦੇ ਤੱਕ ਪਾਣੀ ਘੱਟ ਗਿਆ। ਪਹਿਲਾਂ ਮੇਰੇ ਵੇਖਦੇ ਵੇਖਦੇ ਤੇ ਬਹੁਤ ਪਾਣੀ ਸੀ ਇੱਥੇ ਤੇ ਬਹੁਤ ਸੋਹਣਾ ਲੱਗਦਾ ਸੀ। ਪਰ ਮੈਂ ਇੱਥੇ ਇਹਨਾਂ ਨਾਲ ਗੱਲਬਾਤ ਕੀਤੀ, ਕੋਈ ਬੱਚਾ ਸੀ ਇੱਥੇ, ਉਹ ਕਹਿੰਦਾ ਵੀ ਇਕੱਠਾ ਇੱਕੋ ਟਾਈਮ ਹੀ ਛੱਡਦੇ ਨੇ ਤੇ ਨਾਲ ਹੀ ਖਤਮ ਹੋ ਜਾਂਦਾ। ਪਹਿਲਾਂ ਜਦੋਂ ਛੱਡਦੇ ਨੇ ਉਦੋਂ ਬਹੁਤ ਹੁੰਦਾ ਤੇ ਪੂਰਾ ਝਰਨੇ ਵਾਂਗੂ ਲੱਗਦਾ, ਪਰ ਹੁਣ ਘੱਟ ਹੋਣ ਕਰਕੇ, ਮੇਰੇ ਪਹੁੰਚ ਦਾ ਘੱਟ ਹੋਣ ਕਰਕੇ ਤੇ ਫਿਰ ਇਹਦੀ ਬਣਤਰ ਵੀ ਘੱਟ ਗਈ, ਮਤਲਬ ਘੱਟ ਸੋਹਣਾ ਹੋਣਾ ਦਿਸਣ ਲੱਗ ਪਿਆ। ਪਹਿਲਾਂ ਬਹੁਤ ਸੋਹਣਾ ਕਹਿੰਦੇ ਦਿਸਦਾ ਜਦੋਂ ਪਾਣੀ ਪੂਰਾ ਛੱਡਿਆ ਹੁੰਦਾ ਇਹਨਾਂ ਨੇ। ਇਹ ਸਭ ਕੁਛ ਇਹਨਾਂ ਨੇ ਆਪ ਬਣਾਇਆ, ਕੁਦਰਤ ਵਾਲਾ ਕੋਈ ਕੰਮ ਨਹੀਂ ਹੈਗਾ ਵੀ। ਹਰ ਇੱਕ ਚੀਜ਼ ਇਹਨਾਂ ਨੇ ਆਪ ਹੀ ਤਿਆਰ ਕੀਤੀ ਹੈ ਤੇ ਆਪ ਹੀ ਪਾਣੀ ਛੱਡਦੇ ਨੇ ਤੇ ਸਾਰਾ ਕੁਛ ਆਪ ਹੀ ਕਰਦੇ ਨੇ। ਤੇ ਚਲੋ ਹੁਣ ਫਿਰ ਤੇ ਨਿਕਲਦੇ ਆ ਫਿਰ ਇੱਥੋਂ, ਅਗਲਾ ਵੇਖਦੇ ਆ ਅੱਗੇ ਅੱਗੇ ਇੱਥੇ ਕਾਸਲ 'ਚ ਹੋਰ ਕੀ ਵੇਖਣ ਵਾਲਾ।
ਇਹ ਹੈ ਜੀ ਇਸ ਕਿਲ੍ਹੇ ਦਾ ਦਰਵਾਜ਼ਾ ਤੇ ਤੁਸੀਂ ਸੰਗਲ ਵੇਖਣ ਡਏ ਹੋ ਤੇ ਉੱਪਰ ਆਪਾਂ ਤੁਹਾਨੂੰ ਲੱਕੜਾਂ ਵੀ ਦਿਖਾਉਂਦੇ ਹਾਂ ਤੇ ਲੱਕੜਾਂ ਲਾਈਆਂ ਨੇ। ਤੇ ਇਹ ਲੱਕੜ ਜਿਹੜੀ ਇਧਰੋਂ ਪਾਸੇ ਖਿੱਚਦੇ ਨੇ ਤੇ ਇਹ ਜਿਹੜਾ ਦਰਵਾਜ਼ਾ ਬੰਦ ਹੋ ਜਾਂਦਾ ਹੈ ਤੇ ਅੱਗੇ ਫੇਰ ਲੱਗਾ ਹੈ। ਇੱਕ ਤੁਸੀਂ ਵੇਖਣ ਦੇ ਹੋ ਕਿ ਲੱਕੜ ਦੇ ਜਿਹੜੇ ਦਰਵਾਜ਼ੇ ਨੇ ਕਿੱਲੀਆਂ ਵਾਂਗੂ ਘੜੇ ਨੇ, ਇਹ ਥੱਲੇ ਆਂਦਾ, ਉੱਪਰੋਂ ਖੋਲ੍ਹਦੇ ਨੇ, ਛੱਡਦੇ ਨੇ ਤਾਂ ਥੱਲੇ ਬੰਦ ਹੁੰਦਾ ਹੈ। ਪਰ ਦੂਜੀ ਵੱਡੀ ਗੱਲ ਇਹ ਵੀ ਇੱਥੇ ਵੀ ਮੈਂ ਇੰਡੀਆ ਵੀ ਵੇਖ ਗਿਆ ਵਾਂ ਕਿਲ੍ਹਿਆਂ ਦੇ ਵਿੱਚ, ਜਿੰਨੇ ਵੀ ਕਿਲ੍ਹੇ ਨੇ ਸਾਰੇ ਇੱਥੇ ਬਾਹਰ ਵੀ ਤੇ ਆਪਣੇ ਇੰਡੀਆ ਵੀ, ਪਰ ਉਹਨਾਂ ਦੇ ਚਾਰੇ ਪਾਸੇ ਪਾਣੀ ਹੁੰਦਾ ਹੈ। ਵੀ ਇਸ ਗੱਲ ਦਾ ਮੈਨੂੰ ਕਿਸੇ ਨੌਲੇਜ ਨਹੀਂ ਹੈਗਾ ਵੀ ਪਾਣੀ ਕਾਹਤੋਂ ਰੱਖਿਆ ਹੁੰਦਾ, ਵੀ ਇੰਨਾ ਡੂੰਘਾ ਵੀ ਕੋਈ ਨਹੀਂ ਹੈਗਾ, ਕਿਉਂ ਬੰਦਾ ਤਰ ਕੇ ਵੜ ਸਕਦਾ ਹੈ, ਪਰ ਪਾਣੀ ਦਾ ਵੀ ਕੋਈ ਕਾਰਨ ਹੋਏਗਾ ਵੀ ਸਾਰਿਆਂ ਕਿਲ੍ਹਿਆਂ ਦੇ ਦੁਆਲੇ ਪਾਣੀ ਜ਼ਰੂਰ ਰੱਖਿਆ ਹੁੰਦਾ ਇਹਨਾਂ ਨੇ, ਬਣਾਇਆ ਹੁੰਦਾ ਪੱਕਾ। ਐਵੇਂ ਜੀ ਕਿਲ੍ਹੇ ਦੇ ਚਾਰੇ ਪਾਸੇ ਦੀ ਸਾਈਡ। ਇਹ ਹੈ ਜੀ ਕਿਲ੍ਹੇ ਦੀ ਐਂਟਰੀ। ਆਪਾਂ ਦੂਜੇ ਪਾਸੇ ਵੀ ਵੜ ਸਕਦੇ ਹਾਂ, ਸਾਹਮਣੇ ਸਿੱਧਾ ਦਰਵਾਜ਼ਾ ਦਿਸਣ ਡਿਆ। ਆਹ ਦੋਵੇਂ ਦਰਵਾਜ਼ੇ ਆਹਮਣੇ ਸਾਹਮਣੇ ਨੇ, ਪਰ ਦਰਵਾਜ਼ੇ ਦੋਵਾਂ ਪਾਸੇ ਇੱਕੋ ਵਰਗੇ ਨੇ, ਸੰਗਲਾਂ ਵਾਲੇ ਨੇ। ਉੱਧਰੋਂ ਲੱਕੜ ਖਿੱਚਦੇ ਸੀ ਤੇ ਦਰਵਾਜ਼ੇ ਬੰਦ ਹੋ ਜਾਂਦੇ ਸੀ, ਵੀ ਪੁਰਾਣੇ ਟਾਈਮ ਆ ਜਿਹੜਾ ਕੰਮ ਸੀ ਸਾਰਾ। ਇਹ ਦੇਖੋ।